ਉਹ ਪੋਤਾ, ਮੇਰੇ ਚਰਬੀ ਵਾਲੀਆਂ ਗੰਢਾਂ ਯਾਰ, ਚੱਲ ਆਪਰੇਸ਼ਨ ਕਰਾ ਕੇ ਦੇ ਦੇ ਯਾਰ।
ਦਾਦਾ, ਆਪਰੇਸ਼ਨ ਨੂੰ ਕੀ ਆ, ਇਹੋ ਜਿਹੀਆਂ ਚਰਬੀ ਵਾਲੀਆਂ ਗੰਢਾਂ ਤਾਂ ਮੱਘਰ ਹੀ ਖੋਰ ਦਿੰਦਾ ਐ। ਤੈਨੂੰ ਮੱਘਰ ਤੋਂ ਦੇਸੀ ਦਵਾਈ ਦਵਾ ਕੇ ਲਿਆਵਾਂ।
ਅੱਛਾ। ਚੱਲ।
ਚੱਲ ਆਇਆ ਬਾਬਾ।
ਹਾਂ।
ਮੇਰੇ ਦਾਦੇ ਦੇ ਨਾ ਚਰਬੀ ਵਾਲੀਆਂ ਗੰਢਾਂ ਐ। ਤੇ ਅਸੀਂ ਆਪਰੇਸ਼ਨ ਕਰਵਾਉਣ ਆਂਦੇ ਸੀਗੇ, ਤੇ ਕੋਈ ਦੇਸੀ ਦਵਾਈ ਦੱਸ।
ਅੱਛਾ। ਦਿਖਾਈ।
ਆ ਦੇ।
ਦਰਦ ਤਾਂ ਨਹੀਂ ਹੁੰਦਾ?
ਨਾ ਨਾ, ਲਿਖ ਕੇ ਦੇ ਦੇ।
ਲਿਖ ਕੇ ਦੇ ਦੇਣਾ। ਆਹ ਚੀਜ਼ ਲੈ ਆਈ, ਦੋ ਨੁਸਖੇ ਦੱਸੂਆਂ, ਦੋਨਾਂ ਚੋਂ ਕੋਈ ਲੈ ਆਈ, ਪੰਜ ਸੱਤ ਦਿਨਾਂ 'ਚ ਹੀ ਖੁਰ ਜਾਣਗੀਆਂ, ਠੀਕ ਹੈ?
ਠੀਕ ਹੈ।
ਪੰਜ ਆਪਾਂ ਕੀ ਕਰਨਾ, ਸੌ ਗ੍ਰਾਮ ਤਾਂ ਮਾਜੂ ਫਲ ਲੈ ਲਈ, ਠੀਕ ਹੈ, ਵੀਹ ਗ੍ਰਾਮ ਫਿਟਕਰੀ ਲੈ ਲਈ, ਠੀਕ ਹੈ, ਹਾਂ, ਤੇ ਪੰਜਾਹ ਗ੍ਰਾਮ ਜੈਤੂਨ ਦਾ ਛਿਲਕਾ ਲੈ ਲਈ। ਤਿੰਨੇ ਚੀਜ਼ਾਂ ਮਿਕਸ ਕਰਕੇ ਪਾਊਡਰ ਬਣਾ ਕੇ ਅੱਧਾ ਚਮਚ ਸਵੇਰੇ ਸ਼ਾਮ ਰੋਟੀ ਤੋਂ ਬਾਅਦ। ਇੱਕ ਕੀ ਕਰਨਾ, ਤੂੰ ਸੌ ਗ੍ਰਾਮ ਸੀਰਜ ਦੇ ਬੀਜ ਲੈ ਲਈ ਤੇ ਸੌ ਗ੍ਰਾਮ ਰਾਈ ਲੈ ਲਈ, ਠੀਕ ਹੈ, ਤੇ ਸੌ ਗ੍ਰਾਮ ਰੀਠੇ ਦੇ ਛਿਲਕੇ ਲੈ ਲਈ, ਉਨੇ ਹੀ ਐਲੋਵੇਰਾ ਰਸ ਲੈ ਲਈ। ਆ ਤਿੰਨੇ ਚੀਜ਼ਾਂ ਉਤਲੀਆਂ ਮਿਕਸ ਕਰਕੇ ਐਲੋਵੇਰਾ ਰਸ ਵਿੱਚ ਬਣਾ ਲਈ, ਗੁੰਨਿਆ ਜੇ ਜਾਊਗਾ ਉਦੋਂ ਛੋਲਿਆਂ ਦੇ ਦਾਣੇ ਜਿੱਡੀਆਂ ਜਿੱਡੀਆਂ ਗੋਲੀਆਂ ਵੱਟ ਲਈ, ਠੀਕ ਹੈ। ਗੋਲੀਆਂ ਵੱਟ ਕੇ ਸਵੇਰੇ ਸ਼ਾਮ ਰੋਟੀ ਤੋਂ ਬਾਅਦ ਲੈ ਲਈ। ਦੋਨਾਂ ਚੋਂ ਇੱਕ ਵਰਤਣਾ, ਕੋਈ ਵਰਤ ਲਈ, ਦੋਨੇ ਨਾ ਵਰਤ ਲਈ।
ਠੀਕ ਹੈ।
ਠੀਕ ਹੈ, ਦੋਨਾਂ ਚੋਂ ਇੱਕ ਵਰਤਣਾ, ਕੋਈ ਵਰਤ ਲਈ, ਦਸ ਪੰਦਰਾਂ ਦਿਨਾਂ ਚ ਵਿੱਚੇ ਹੀ ਖੁਰ ਜਾਣਗੀਆਂ।
ਠੀਕ ਹੈ।
ਠੀਕ ਹੈ, ਚਲੋ।